ਜਿੱਥੇ ਚਾਹ ਉੱਥੇ ਰਾਹ, ਜਿੱਥੇ ਸਮੱਸਿਆ ਉੱਥੇ ਹੱਲ ਵੀ ਹੈ। ਆਹੀ ਯੂਨੀਵਰਸਿਟੀ ਘਾਟੇ ਚੱਲ ਰਹੀ ਸੀ ਜਦੋਂ ਸਹੁੰ ਚੱਕੀ ਹੈ, ਮੁਲਾਜ਼ਮਾਂ ਨੂੰ ਦੇਣ ਨੂੰ ਤਨਖਾਹਾਂ ਨਹੀਂ ਸੀ। ਮਤਲਬ ਟੀਚਰਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਹੈ, ਉਹ ਆਪਣਾ ਭਵਿੱਖ ਕਿਵੇਂ ਬਣਾਉਣਗੇ? ਉਹ ਤਾਂ ਆਪਦੇ ਭਵਿੱਖ ਬਾਰੇ ਸੋਚੀ ਜਾਂਦੇ ਨੇ। ਫਿਰ ਅਸੀਂ ਬਜਟ 'ਚ ਰੱਖੇ ਪੈਸੇ ਵੀ ਵਿੱਦਿਆ ਨੂੰ ਅਸੀਂ ਕਰਜ਼ਈ ਨਹੀਂ ਹੋਣ ਦੇਣਾ। ਅੱਜ ਇਸ ਯੂਨੀਵਰਸਿਟੀ ਨੂੰ 30 ਕਰੋੜ ਰੁਪਈਆ ਪਰ ਮੰਥ ਪੰਜਾਬ ਗਵਰਨਮੈਂਟ ਦਿੰਦੀ ਹੈ ਜੀ। ਨਵੀਂ ਨਵੀਂ ਇਨਫਰਾਸਟ੍ਰਕਚਰ ਬਣਾਉਣਾ ਹੈ, AI ਆ ਗਿਆ, ਉਹਦੇ ਵਾਸਤੇ ਬਿਲਡਿੰਗਾਂ ਚਾਹੀਦੀਆਂ ਨੇ। ਇੱਕ ਹੋਰ ਬਣਾ ਰਹੇ ਹਾਂ, ਜਰਮਨੀ ਜਾ ਕੇ ਦੇਖ ਕੇ ਆਏ ਸੀ ਮੇਕਰ ਸਪੇਸ। ਮੇਕਰ ਸਪੇਸ ਕੀ ਹੈ? ਉਹਨਾਂ ਨੇ ਕੀ ਕੀਤਾ, ਆਲੇ ਦੁਆਲੇ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਕਿਹਾ, ਤੁਹਾਡੀਆਂ ਜਿਹੜੀਆਂ ਲੈਬਸ ਨੇ ਉੱਥੇ ਕਿੰਨੇ ਬੱਚੇ ਆਉਂਦੇ ਨੇ? ਕੋਈ ਕਹਿੰਦਾ 70, ਕੋਈ ਕਹਿੰਦਾ 90, ਕੋਈ ਕਹਿੰਦਾ 100। ਉਹ ਕਹਿੰਦੇ ਛੋਟੀਆਂ ਲੈਬਸ ਨੇ, ਅਸੀਂ ਇੱਕ ਬਹੁਤ ਵੱਡੀ ਲੈਬ ਬਣਾ ਦਿੰਦੇ ਹਾਂ, ਬੱਚੇ ਇੱਥੇ ਭੇਜ ਦਿਆ ਕਰੋ। ਇੱਕ ਤਾਂ ਬ੍ਰੇਨਸਟਾਰਮਿੰਗ ਜਿਹੜੀ ਹੈ ਉਹ 1000 ਬੱਚੇ ਦੀ ਹੋਊਗੀ। ਉਹਨਾਂ ਨੇ ਇੱਕ ਬਹੁਤ ਵੱਡੀ ਬਿਲਡਿੰਗ ਬਣਾਤੀ ਜਿਹਦੇ ਵਿੱਚ ਆਲੇ ਦੁਆਲੇ ਦੇ ਸਾਰੇ ਇਲਾਕੇ ਦੇ ਕਾਲਜ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬੱਚੇ ਉੱਥੇ ਐਕਸਪੈਰੀਮੈਂਟ ਕਰਨ ਆਉਂਦੇ ਨੇ ਤੇ ਉੱਥੇ ਫਰਨੀਚਰ ਦੇ ਕੰਮ ਤੋਂ ਲੈ ਕੇ ਸਪੇਸ ਸ਼ਟਲ ਤੱਕ ਦਾ ਕੰਮ ਚੱਲਦਾ ਇੱਕੋ ਬਿਲਡਿੰਗ 'ਚ। ਸੋ ਮੇਕਰ ਸਪੇਸ ਦਾ ਜਿਹੜਾ ਆਈਡੀਆ, ਉਹਦੇ ਵਾਸਤੇ ਅਸੀਂ ਐਸ ਏਰੀਏ 'ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਚੁਣੀ ਹੈ, ਇੱਥੇ ਮੇਕਰ ਸਪੇਸ ਦਾ ਨਾਂ ਦਾ ਇੱਕ ਬਣਾਵਾਂਗੇ।